Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਪਿੰਡ ਕੈਲੇ ਨੇੜੇ ਪੱਖੋਵਾਲ ਤੇ ਨੇੜੇ ਹੀ ਰਾਏਕੋਟ ਆ। ਇੰਦਰਪਾਲ ਵੀਰ ਕੋਲੇ ਆ, ਅੱਗੇ ਵੀ ਵੀਡੀਓ ਬਣਾਈ ਆ ਵੀਰ ਦੇ ਘਰ ਤੇ ਅੱਜ ਵੀਰ ਕੋਲ ਤਿੰਨ ਨਗ ਨੇ ਤੇ ਲੈਣੇ ਆ ਡਿਟੇਲ। ਇੰਦਰਪਾਲ ਵੀਰ, ਕੀ ਹਾਲ ਚਾਲ ਆ?
ਵਧੀਆ ਵੀਰੇ, ਤੁਸੀਂ ਦੱਸੋ?
ਵਧੀਆ। ਪਹਿਲੀ ਵੀਡੀਓ ਵਧੀਆ ਡਿਟੇਲ ਰਹੀ,
ਵੀਰੇ ਮੈਂ ਕਹਿੰਦਾ ਅੱਧੇ ਘੰਟੇ ਪੂਰਾ ਮਾਲ ਵਿਕ ਗਿਆ ਜੀ ਆਪਣਾ ਪੂਰਾ ਵੀਰੇ, ਐ ਨੀ ਗੱਲ।
ਮਾਲ ਪਿਆ ਗਿਆ ਸੀਗਾ ਤੇ ਅੱਜ ਤਿੰਨ ਨਗ ਆ ਫਿਰ।
ਹਾਂ ਜੀ ਵੀਰੇ, ਤਿੰਨ ਨਗ ਆਪਣੇ ਕੋਲ।
ਤੇ ਆ ਪਹਿਲੀ ਝੋਟੀ ਦਸ ਕੀ ਡਿਟੇਲ ਆ ਫਿਰ?
ਵੀਰੇ ਸੂਈ ਦਾ ਹੈਗੀ ਆ, ਮਾਲਕ ਦਾ ਦੱਸਦੇ ਵੀਹ ਪੱਚੀ ਦਿਨ ਦੀ, ਆਪਾਂ ਮਹੀਨੇ ਦੇ ਕਹਿ ਕੇ ਦੇਣੇ।
ਠੀਕ ਆ,
ਦੁੱਧ ਨੌ ਕਿਲੋ ਹੈ ਥੱਲੇ ਵੀਰੇ।
ਨੌ ਕਿਲੋ ਦੁੱਧ ਆ ਤੇ ਪਿੱਛੇ ਕੱਟੀ ਆ ਕੱਟਾ ਗਾ ਇਹ?
ਵੀਰੇ ਪੂਰਾ ਚਵਾਈ ਕੱਟਾ ਵੀਰੇ ਮਗਰ, ਕੱਟੀ ਆ, ਮੈਂ ਕਹਿੰਦਾ ਨਹੀਂ ਕੱਟੀ ਆ ਮਗਰ ਵੀਰੇ।
ਕੱਟੀ ਆ ਵੀਰ ਕਹਿੰਦਾ, ਠੀਕ ਆ ਠੀਕ ਆ।
ਹਾਂ ਵੀਰੇ, ਪਿਓਰ ਲੀਲੀ ਰਾਵੀ ਦੀ ਆ।
ਨੀਲੀ ਰਾਵੀ ਦੀ ਆ।
ਜੇ ਗਾਹਾਂ ਨੂੰ ਵੀ ਸੀਮਤ ਰਹੋ, ਲੀਲੀ ਰਾਵੀ ਦੇ ਬੱਚਾ ਵਧੀਆ ਮਾਰੂ।
ਆ ਦੇਖ ਲਓ, ਹਾਂ ਨੀਲੀ ਰਾਵੀ ਦੀ ਕੱਟੀ ਆ ਦੋਸਤੋ।
ਹਾਂ
ਤੇ ਕਿੰਨਾ ਦੁੱਧ ਹੈ ਥੱਲੇ ਹੁਣ?
ਵੀਰੇ, ਨੌ ਕਿਲੋ ਦੁੱਧ
ਆ ਦੇਖ ਲਓ ਦਸ ਮਿੰਟ, ਥਣ ਥੂਣ ਦੇਖ ਲਓ, ਥਣ ਵਧੀਆ ਲੱਗਿਆ।
ਵੀਰੇ। ਚਵਾਈ ਬੜੀ ਵਧੀਆ ਐ, ਨੀ ਗੱਲ।
ਚਵਾਈ ਪੋਲੀ ਆ ਪੂਰੀ।
ਮੈਂ ਬੁੜੀਆਂ ਚੋਂ ਰੋਂ ਜਿੰਨੀ ਦੇਰ ਮੈਂ ਉਨੀ ਬੋਲੀ ਆ, ਸੀਲ ਠੰਡੀ ਬਥੇਰੀ ਆ
ਠੀਕ ਆ ਵੀਰ ਕਹਿੰਦਾ ਰੂੰ ਵਰਗੀ ਚਵਾਈ ਆ, ਠੰਡੀ ਆ, ਸੀਲ ਆ ਪੂਰੀ। ਤੇ ਥਣ ਵਗੈਰਾ ਚੈੱਕ ਕਰ ਲਓ। ਤੇ ਨੌ ਕਿਲੋ ਦੀ ਦੁੱਧ ਦੀ ਪੂਰੀ ਤਸੱਲੀ ਆ।
ਵੀਰੇ। ਦੁੱਧ ਦਸ ਕਿਲੋ ਸੀ, ਆਪਾਂ ਨੌ ਕਿਲੋ ਕਹਿ ਕੇ ਦੇਣਾ ਵਾ।
ਨੌ ਕਿਲੋ ਕਹਿ ਕੇ ਦੇਣਾ ਵੀਰ ਕਹਿੰਦਾ। ਸਿੰਗਾਂ ਸੁੰਗਾਂ ਦੀ ਬਣਤਰ ਵਧੀਆ ਗਾ ਤੇ ਤੁਸੀਂ ਚੈੱਕ ਕਰ ਸਕਦੇ ਹੋ।
ਹਾਂ
ਤੇ ਇੰਦਰਪਾਲ ਰੇਟ ਵਗੈਰਾ
ਰੇਟ ਵੀਰੇ ਫੋਨ ਤੇ ਕਰ ਲਾਂਗੇ ਆਪਾਂ।
ਤੇ ਯਾਰ ਦਸ ਵੀਰ ਨੇ ਕਈ ਨੇ ਕਮੈਂਟ ਆਉਂਦੇ ਰਹਿੰਦੇ ਵੀ ਰੇਟ ਨਹੀਂ ਕਰਦੇ,
ਵੀਰੇ ਗੱਲ ਐ ਯਾਰ, ਆਪਣੇ ਕੋਲ ਵੇਚਣ ਵਾਲੇ ਨੇ ਵੀ ਬੰਦੇ ਲੈ ਕੇ ਜਾਣੀ ਆ, ਫਿਰ ਉਸ ਹਿਸਾਬ ਨਾਲ ਹੁਣ ਜੇ ਆਪਾਂ ਰੇਟ ਕਰੀਏ ਗਾਹਾਂ ਲੈਣੇ ਅਗਲੇ ਪ੍ਰੋਫਿਟ।
ਪਿਛਲੇ ਵੇਚਣ ਵਾਲੇ ਵੀ ਲੈਣੀ ਹੁੰਦੀ ਆ।
ਹਾਂ ਜੀ, ਗੱਲ ਤਾਂ ਕਿ ਨਹੀਂ ਵੀਰੇ?
ਹਾਂ ਇਹ ਗੱਲ ਤੇਰੀ ਸਹੀ ਆ, ਠੀਕ ਆ ਠੀਕ ਆ, ਤਾਂ ਨਹੀਂ ਰੇਟ ਕਰਦੇ।
ਹਾਂ ਜੀ ਹਾਂ ਵੀਰੇ, ਤਾਂ ਨਹੀਂ ਗੱਲ ਵੀਰੇ।
ਤੇ ਆ ਦੂਜੀ ਝੋਟੀ ਦੀ ਕੀ ਡਿਟੇਲ ਆ ਵੀਰੇ?
ਨੌ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਵੀਰੇ, ਬਣਦੀ ਮੈਂ ਜਿੰਨੀ ਕਹਿੰਦਾ ਮੈਂ ਉਨੀ ਆ।
ਨੌ ਤਰੀਕ ਨੂੰ। ਆਹ ਦੇਖ ਲਓ ਦੋਸਤੋ, ਨਗੀਨੇ ਹੀ ਆ। ਆ ਚੈੱਕ ਕਰ।
ਹਾਂ ਤੇ ਆਪਾਂ ਹਲੇ ਪਾਉਣੀ ਨਹੀਂ, ਤੁਸੀਂ ਕਿਹਾ ਚੱਲ ਪਾ ਲਓ, ਫੇਰ ਵੀ ਆਪਣੇ ਹੋਰ ਡੰਗਰ ਸੀਗੇ, ਚੱਲ ਆਪੇ ਹੀ ਆਪ ਹਲੇ ਮੈਂ।
ਹਾਂ ਚਲੋ ਪਾ ਦਿੰਦੇ ਹਜੇ, ਕੋਈ ਨਾ, ਹਜੇ ਥੋੜੀ ਜਿਹੀ ਕੱਚੀ ਆ, ਪੂਰੀ ਬਣਤਰ ਦੇਖ ਲਓ।
ਹਾਂ ਵੀਰੇ, ਮੈਂ ਪੰਦਰਾਂ ਸੋਲਾਂ ਕਿਲੋ ਸਤਾਰਾਂ ਕਿਲੋ ਮੈਂ ਦੁੱਧ ਦਿੱਤਾ ਆਰਾਮ ਨਾਲ।
ਦੱਸ ਸਤਾਰਾਂ ਕਿਲੋ ਦੁੱਧ ਵੀ, ਸੋਲਾਂ ਸਤਾਰਾਂ ਕਿਲੋ ਦੁੱਧ ਆਰਾਮ ਨਾਲ ਦਿੱਤਾ ਹੈ।
ਹਾਂਜੀ ਹਾਂ ਵੀਰੇ।
ਆਹ ਦੇਖ ਸਕਦੇ ਐਨ ਪੂਰਾ ਨਗੀਨੇ ਲੈ ਕੇ ਆ ਦੋਸਤੋ ਤੁਹਾਡੇ ਲਈ। ਆ ਪੂਰੀ ਸਾਂਭੀ ਵੀ ਹੈ ਕਿਸੇ ਵੀਰ ਦੀ ਝੋਟੀ।
ਯਾਰ ਪੂਰੀ ਵੀਰੇ ਐ ਨੀ ਰੀਝਾਂ ਨਾਲ ਹੰਬੀ ਯਾਰ।
ਕਿੰਨੇ ਸੂਏ ਸੂਣਾ ਹੋ ਇੰਦਰ ਵਾਲੇ ਨੇ?
ਮਾਲਕ ਦਾ ਵੀਰੇ ਦੂਏ ਸੂਏ ਕਹਿੰਦੇ ਸੀਗੇ।
ਦੂਏ ਸੂਏ ਕਹਿੰਦੇ ਸੀ।
ਹਾਂ ਜੀ
ਸਿੰਗਾਂ ਸੁੰਗਾਂ ਦੀ ਦੋਸਤ ਐਨ ਪੂਰੀ ਵਧੀਆ, ਸਿੰਘ ਨਾਲ ਲੱਗੇ ਵਾ ਜਮਾ ਹੈ ਨਾ, ਗੋਲ ਸਿਰ ਦੀ ਆ ਪੂਰੀ ਵਧੀਆ ਗਾ।
ਹਾਂ ਜੀ ਹਾਂ ਵੀਰੇ,
ਤੇ ਕਿੰਨਾ ਦੁੱਧ ਕਹਿੰਦੇ? ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ ਕਿਲੋ ਵੀਰੇ ਚੋਣ ਦਾ ਹੀ ਇਹਦੇ ਵੇਲੇ, ਮਤਲਬ ਹਾਜ਼ਰ ਹੋਈ ਫੇਰ ਦੱਸੂਗੀ। ਆਪਾਂ ਵੀਡੀਓ ਪਾਉਣੀ ਨਹੀਂ, ਚੱਲ ਤੁਸੀਂ ਕਿਹਾ ਵੀ ਪਾ ਦਿਓ।
ਹਾਂ ਹਜੇ ਤਾਂ ਥੋੜੀ ਕੱਚੀ ਆ ਹਨਾ,
ਹਾਂ ਜੀ ਹਾਂ, ਡੰਗਰ ਹੋਰ ਸੀਗਾ, ਉਹ ਵਿਕ ਗਏ ਵੀਰੇ।
ਇਹਦੀ ਵਧੀਆ ਬਣ ਜਾਣੀ ਹੁਣ ਤੇ ਨੇ।
ਹਾਂ ਜੀ ਹਾਂ ਵੀਰੇ, ਆ ਵੀ ਮੈਂ ਕੱਚੀ ਨਹੀਂ, ਇਹ ਵੀ ਕੱਚੀ ਕਰਕੇ ਚੱਲ ਆ ਵੀ ਦੇ।
ਚੱਲ ਦਿਖਾ ਦੇ ਯਾਰ, ਕੁਛ ਨਹੀਂ ਹੁੰਦਾ। ਇਹਦਾ ਦਿਨ ਕਿੰਨੇ ਲੈਂਦੇ ਆ ਝੋਟੀ?
ਇਹਦੇ ਵੀਰੇ ਪੰਦਰਾਂ ਦਿਨ ਰਹਿੰਦੇ ਆ ਇਹਦੇ,
ਪੰਦਰਾਂ ਦਿਨਾਂ ਦੇ ਦੋਸਤੋ ਤੁਸੀਂ ਦੇਖ ਲਓ, ਨਗੀਨੇ ਲੈ ਕੇ ਆਏ ਆ ਤੇ ਇਕੱਠੀਆਂ ਹੀ ਨੇ।
ਇੱਕੋ ਹੀ ਘਰੋਂ ਆਏ ਆ ਵੀਰੇ ਦੋਨੀ।
ਠੀਕ ਆ, ਇਹਦਾ ਹਫਤਾ ਕੁ ਰਹਿੰਦਾ ਵਾ ਤੇ ਜਿਹੜੀ ਹੁਣ ਤੋਰਦਾ ਦੋਸਤੋ ਇਹਦੇ ਪੰਦਰਾਂ ਦਿਨ ਰਹਿੰਦੇ ਆ।
ਹਾਂ ਜੀ
ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਯਾਰ ਝੋਟੀ ਦੇ ਹਨਾ।
ਵੀਰੇ, ਮੈਂ ਮੈਂ ਕਹਿੰਦਾ ਜਿੰਨੀ ਵਧੀਆ ਯਾਰ ਝੋਲ ਝੂਲ ਦੇ ਲੈ ਵੀਰੇ, ਕਿੰਨੀ ਵਧੀਆ ਵਾ, ਗਾਈਆਂ ਵਾਂਗੂ ਲੇਵਾ ਲਾਉਂਦੀ ਵੀਰੇ ਇਹ ਤਾਂ, ਦੇ ਲੈ।
ਹਾਂ ਜਿਹਦੇ ਹਿਸਾਬ ਨਾਲ ਜਿਵੇਂ ਪੰਦਰਾਂ ਦਿਨ ਪਏ ਇਹਦਾ ਲੇਵਾ ਬਹੁਤ ਵਧੀਆ ਬਣਾਉਣਾ ਹਨਾ।
ਹਾਂ ਜੀ
ਤੇ ਇਹਦਾ ਦੁੱਧ ਦਾ ਕੀ ਰਿਕਾਰਡ ਦੱਸਿਆ ਉਹਨਾਂ ਨੇ?
ਇੰਨਾ ਹੀ ਵੀਰੇ ਇਹਦਾ ਦੱਸਿਆ ਸੋਲਾਂ ਸਤਾਰਾਂ ਕਿਲੋ ਇਹਦੇ, ਇੱਕੋ ਹੀ ਘਰੋਂ ਲਈ ਆ ਵੀਰੇ ਆਪਾਂ।
ਇੱਕੋ ਇਕੱਠੀਆਂ ਆਈਆਂ ਵੀ ਇੱਕੋ ਘਰੇ ਹੈ?
ਹਾਂ ਜੀ।
ਸੋਲਾਂ ਸਤਾਰਾਂ ਕਿਲੋ।
ਹਾਂ ਜੀ ਹਾਂ ਵੀਰੇ, ਸਾਰੇ ਡੰਗਰ ਉਹਨਾਂ ਕੋਲ ਦਸ ਡੰਗਰ, ਦਸ ਡੰਗਰ ਵਧੀਆ ਵੀਰੇ ਉਹਨਾਂ ਕੋਲ।
ਉਹਨਾਂ ਕੋਲ ਸਾਰੇ ਡੰਗਰ ਵਧੀਆ ਹੁੰਦੇ ਆ।
ਹਾਂ ਜੀ ਹਾਂ।
ਤੇ ਇੰਦਰਪਾਲ, ਤੇ ਆਪਣਾ ਰੇਲ ਵਗੈਰਾ ਦੇ ਦੇ, ਐਡਰੈਸ ਵਗੈਰਾ ਕਿੱਥੇ ਆ ਆਪਣਾ?
ਨੇੜੇ ਵੀਰੇ ਆਪਾਂ ਨੂੰ ਪੱਖ ਨੇੜੇ ਆਪਾਂ ਨੂੰ ਪੱਖੋਵਾਲ ਪੈ ਜਾਂਦਾ ਇੱਧਰੋਂ ਤੇ ਨੇੜੇ ਦੋ ਕਿਲੋਮੀਟਰ ਕਿਲੋਮੀਟਰ ਤੇ ਪੱਖੋਵਾਲ ਆ, ਜੇ ਇੱਥੋਂ ਛੇ ਸੱਤ ਕਿਲੋਮੀਟਰ ਰਾਏਕੋਟ ਵੀ ਆ ਤੇ ਸਰਾਭਾ ਰੋਡ ਆਉਣਾ ਇੱਥੋਂ ਵੀ ਕਿਲੋਮੀਟਰ ਦੇ ਆ।
ਹਾਂ, ਰਾਏਕੋਟ ਇੱਥੋਂ ਕਿਲੋਮੀਟਰ। ਪਿੰਡ ਕੈਲੇ ਆ ਨੇੜੇ ਦੋਸਤੋ, ਪੱਖੋਵਾਲ ਵੀ ਆ ਤੇ ਸਰਾਭਾ ਰੋਡ ਤੋਂ ਇੱਕ ਕਿਲੋਮੀਟਰ ਤੇ ਆ ਪਿੰਡ ਕੈਲੇ।
ਕੈਲੇ ਪਿੰਡ। ਹਾਂ।
ਤੇ ਇੰਦਰਪਾਲ, ਮੋਬਾਈਲ ਨੰਬਰ ਬੋਲ ਦੇ ਵੀਰੇ।
ਸਤੱਤਰ ਇੱਕ ਸੌ ਚਾਰ ਵੀਰੇ, ਉਨਾਨਵੇਂ ਨੌ ਸੌ ਤੇਈ ਵੀਰੇ।
ਸਤੱਤਰ ਇੱਕ ਸੌ ਚਾਰ ਉਨਾਨਵੇਂ ਨੌ ਸੌ ਤੇਈ। ਦੁਬਾਰੇ ਫੇਰ ਬੋਲ ਦੇ।
ਸਤੱਤਰ ਇੱਕ ਸੌ ਚਾਰ ਵੀਰੇ, ਉਨਾਨਵੇਂ ਨੌ ਸੌ ਤੇਈ ਵੀਰੇ।
ਸਤੱਤਰ ਇੱਕ ਸੌ ਚਾਰ ਉਨਾਨਵੇਂ ਨੌ ਸੌ ਤੇਈ। ਆਪਾਂ ਸਕਰੀਨ ਤੇ ਵੀ ਲਾਵਾਂਗੇ।
ਤੇ ਦੂਜਾ ਨੰਬਰ ਵੀ ਲੈ ਲਓ ਵੀਰੇ, ਪਝੱਤਰ ਜ਼ੀਰੋ ਇਕਿਆਸੀ ਵੀਰੇ, ਉਨੱਤੀ ਸੱਤ ਸੌ ਨੌ ਵੀਰੇ।
ਹਾਂ, ਬੋਲਦੇ ਬੋਲਦੇ। ਪਝੱਤਰ ਜ਼ੀਰੋ ਇਕਿਆਸੀ ਉਨੱਤੀ ਸੱਤ ਸੌ ਨੌ।
ਹਾਂ ਜੀ। ਤੇ ਵੀਰੇ ਵੀਰੇ ਸੱਤ ਅੱਠ ਸਾਲ ਹੋ ਗਏ ਆਪਾਂ ਨੂੰ।
ਤੇ ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ? ਸੱਤ ਅੱਠ ਸਾਲ ਦਾ ਕੰਮ ਆ, ਪੁਰਾਣਾ ਕੰਮ ਆ।
ਹਾਂ ਵੀਰੇ, ਮੁੱਲ ਵੇਖ ਮਈਆਂ ਦੇ ਕਰ ਲੈਂਦੇ ਇਹਨਾਂ ਦੇ ਹਾਜ਼ਰ ਹੋਈ ਮਈਆਂ ਦੇ।
ਹਾਂ,
ਹੁਣ ਵੀਰੇ ਆਪਾਂ ਲੋਕੀ ਵੀ ਕਹਿੰਦੇ ਵੀਰ ਹੋਣੀ ਵੀ ਆਹ ਮੁੱਲ ਹੁਣ ਦੇ ਦੇਣ ਜਦੋਂ ਹਾਜ਼ਰ ਹੋ ਗਿਆ, ਉਸ ਹਿਸਾਬ ਨਾਲ ਹੀ ਮੁੱਲ ਕਰਾਂਗੇ ਵੀਰੇ।
ਹਾਂ,
ਜਦੋਂ ਹਾਜ਼ਰ ਹੋ ਗਿਆ ਮਈਆਂ ਦਾ ਉਦੋਂ ਦੇਖੀ ਵੀਰੇ ਕਿ ਨਹੀਂ, ਉਹਦੇ ਕਰਕੇ ਆ ਮੁੱਲ ਵੀਰੇ।
ਹਾਂ, ਪੂਰੀ ਵਧੀਆ ਬਣਨੀ ਆ ਹਨਾ ਹੋ ਗਿਆ। ਸੱਤ ਅੱਠ ਸਾਲ ਕਹਿੰਦਾ ਹੋ ਗਏ ਇੰਨਾ।
ਵੀਰੇ ਇੰਨਾ ਟਾਈਮ ਹੋ ਗਿਆ ਆਪਾਂ ਨੂੰ, ਸੱਤ ਅੱਠ ਸਾਲ ਹੋ ਗਏ ਕੰਮ ਕਰਦੇ ਨੂੰ।
ਤੇ ਦੋਸਤੋ, ਵੀਰ ਕੋਲ ਹੋਰ ਵੀ ਝੋਟੀਆਂ ਆਉਂਦੀਆਂ ਰਹਿੰਦੀਆਂ, ਤੁਸੀਂ ਜਦੋਂ ਮਰਜ਼ੀ ਕੰਟੈਕਟ ਕਰ ਲਿਓ ਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ। ਆਪਾਂ ਤੁਹਾਨੂੰ ਨਗੀਨੀ ਦਿਖਾਉਂਦੇ ਰਹਾਂਗੇ ਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹਾਂਗੇ। ਧੰਨਵਾਦ ਦੋਸਤੋ।